ਜਿਵੇਂ ਕਿ ਅਸੀਂ ਕਹਿੰਦੇ ਹਾਂ ਵੀ ਲੋਕ ਮੁੱਦੇ ਅਸੀਂ ਲੈ ਕੇ ਆਉਂਦੇ ਹਾਂ, ਲੋਕ ਵੇਖਦੇ ਵੀ ਆ ਸਾਡੀਆਂ ਖਬਰਾਂ, ਸਾਡਾ ਜਿਹੜਾ ਹੈਗਾ ਚੈਨਲ ਵੀ ਦੇਖਦੇ ਨੇ ਲੋਕ। ਅੱਜ ਇੱਕ ਮੁੱਦਾ ਜਿਹੜਾ ਆਪਾਂ ਕਹਿ ਦਈਏ, ਪੁਰਾਣੀ ਇੱਕ ਸੰਸਥਾ ਹੈ, ਕੋਟਕਪੂਰਾ ਸ਼ਹਿਰ ਦੀ ਸੰਸਥਾ ਹੈ ਪੀਵੀਜੀ ਵੈਲਫੇਅਰ ਕਲੱਬ, ਜੋ ਖੂਨਦਾਨੀ ਸੰਸਥਾ ਹੈ। ਖੂਨ ਲੋਕਾਂ ਦਾ ਇਕੱਠਾ ਕਰਕੇ ਇੱਕ ਕੈਂਪ ਲਾਉਂਦੀ ਹੈ, ਖੂਨਦਾਨ ਕੈਂਪ। ਉਹਦੇ ਵਿੱਚ ਖੂਨ ਇਕੱਠਾ ਕਰਕੇ ਜਿਹੜਾ ਹੈਗਾ ਲੋਕ ਜਿਹੜੇ ਜ਼ਰੂਰਤਮੰਦ ਹੁੰਦੇ ਨੇ ਜਾਂ ਕੋਈ ਬਿਮਾਰੀ ਤੋਂ ਪੀੜਤ ਹੁੰਦੇ ਨੇ, ਜਿਵੇਂ ਆਪਾਂ ਕਹਿੰਦੇ ਥੈਲੇਸੀਮੀਆ ਬਿਮਾਰੀ ਹੈ ਜਾਂ ਹੋਰ, ਉਸ ਬਿਮਾਰੀਆਂ ਵਿੱਚ, ਕਈ ਬਿਮਾਰੀਆਂ ਵਿੱਚ ਜਿਹੜਾ ਖੂਨ ਛੇਤੀ ਨਹੀਂ ਮਿਲਦਾ ਲੋਕਾਂ ਨੂੰ, ਜਿਹੜਾ ਹੈਗਾ ਵੀ ਸਹੀ ਤਰੀਕੇ ਨਾਲ ਨਹੀਂ ਮਿਲਦਾ, ਜਾਂ ਆਪਾਂ ਕਹਿ ਦਈਏ ਕਿਸੇ ਨੂੰ ਪ੍ਰੋਵਾਈਡ ਕਰਵਾਉਣ ਵਿੱਚ ਜਿਹੜੀ ਕੋਈ ਦਿੱਕਤ ਆਉਂਦੀ, ਕੋਈ ਕਮੀ ਪੇਸ਼ੀ ਆਉਂਦੀ ਹੈ, ਉਹ ਇਹ ਚੀਜ਼ ਨੂੰ ਪੂਰਾ ਕਰਦੇ ਨੇ। ਇਹ ਸੰਸਥਾ ਪੀਵੀਜੀ ਵੈਲਫੇਅਰ ਕਲੱਬ ਕੋਟਕਪੂਰੇ ਦੀ ਮੰਨੀ ਪ੍ਰਮੰਨੀ ਸੰਸਥਾ, ਪੰਜਾਬ ਬਲੱਡ ਗਰੁੱਪ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਇਹਨੂੰ। ਇਹ ਜਿਹੜਾ ਹੈਗਾ ਸੰਸਥਾ ਜਿਹੜੀ ਹੈਗੀ ਆ ਬਹੁਤ ਵਧੀਆ ਜਿਹੜਾ ਹੈਗਾ ਕੰਮ ਕਰ ਰਹੀ ਆ, ਲੋਕਾਂ ਦੀ ਹੈਲਪ ਕਰਦੀ ਆ, ਖੂਨ ਦਵਾਨ ਵਿੱਚ ਜਿਹੜਾ ਸਹੀ ਸਾਬਤ ਹੁੰਦੀ ਆ, ਵਰਦਾਨ ਸਾਬਤ ਹੁੰਦੀ ਹੈ ਸੰਸਥਾ। ਉਹ ਸੰਸਥਾ ਨੇ ਅੱਜ ਇੱਥੇ ਮੱਲਕੇ ਪਿੰਡ ਵਿੱਚ ਜੋ ਸੋਢੀ ਕਿਸਾਨ ਸੇਵਾ ਸੈਂਟਰ ਹੈਗਾ ਇੱਥੇ ਮੱਲਕੇ ਪਿੰਡ, ਇੱਥੇ ਇਹਨਾਂ ਦੀ ਬ੍ਰਾਂਚ ਵਿੱਚ ਇੱਥੇ ਇੱਕ ਖੂਨਦਾਨ ਕੈਂਪ ਲਾਇਆ। ਇੱਥੇ ਲੋਕਾਂ ਨਾਲ ਜਿਹੜਾ ਹੈਗਾ ਗੱਲਬਾਤ ਕੀਤੀ, ਰਾਬਤਾ ਕਾਇਮ ਕੀਤਾ ਤੇ ਵੱਧ ਤੋਂ ਵੱਧ ਲੋਕ ਇੱਥੇ ਖੂਨਦਾਨ ਕਰਨ ਵਾਸਤੇ ਇੱਥੇ ਲੋਕ ਜੁੜੇ ਨੇ। ਤੇ ਆਪਾਂ ਕਹਿੰਦੇ ਵੀ ਇਹ ਜਿਹੜਾ ਇਹਨਾਂ ਦਾ ਉਪਰਾਲਾ ਬਹੁਤ ਚੰਗਾ ਦੱਸਿਆ ਜਾ ਰਿਹਾ, ਜਿਹੜਾ ਹੈਗਾ ਲੋਕਾਂ 'ਚ, ਸਾਰਿਆਂ 'ਚ ਹੀ ਲੋਕਾਂ 'ਚ ਇਹ ਆ ਵੀ ਇਹ ਖੂਨਦਾਨ ਜਿਹੜਾ ਹੈਗਾ ਬਹੁਤ ਵਧੀਆ ਦਾਨ ਆ, ਮਹਾਦਾਨ ਆ ਇਹਨੂੰ ਕਿਹਾ ਜਾਂਦਾ ਖੂਨਦਾਨ ਨੂੰ। ਵੱਧ ਤੋਂ ਵੱਧ ਖੂਨਦਾਨ ਕੀਤਾ ਜਾਵੇ ਤੇ ਵੱਧ ਤੋਂ ਵੱਧ ਲੋਕ ਜਿਹੜਾ ਹੈਗਾ ਖੂਨਦਾਨ ਕਰਨ ਵੱਲ ਪ੍ਰੇਰਿਤ ਕੀਤਾ ਜਾਵੇ। ਇਹੀ ਜਿਹੜਾ ਹੈਗਾ ਲੋਕ ਚਾਹੁੰਦੇ ਨੇ ਤੇ ਇਹੀ ਇਹਨਾਂ ਦਾ ਸੰਸਥਾ ਦਾ ਮੇਨ ਮਕਸਦ ਹੈ। ਤੇ ਆਪਾਂ ਕਹਿੰਦੇ ਹਾਂ ਵੀ ਇਸ ਖਬਰ ਨੂੰ ਵੀ ਵੱਧ ਤੋਂ ਵੱਧ ਦੇਖਿਆ ਜਾਵੇ ਤੇ ਜਿਹੜੇ ਲੋਕ, ਜਿਹੜੇ ਮਤਲਬ ਹੋਰ ਲੋਕ ਨੇ ਜਿਹੜੇ ਖੂਨਦਾਨ ਕਰਨ ਦੇ ਆਪਦੇ ਇੱਛਾ ਪੈਦਾ ਕਰਦੇ ਨੇ ਤੇ ਜਾਂ ਕੋਈ ਖੂਨਦਾਨ ਕਰਨਾ ਚਾਹੁੰਦਾ ਜਾਂ ਉਹਨਾਂ ਨੂੰ ਇੱਕ ਚੰਗਾ ਜਿਹੜਾ ਹੈਗਾ ਇਹ ਗੱਲ ਲੱਗਦੀ ਹੈ ਵੀ ਖੂਨਦਾਨ ਕਰਨਾ, ਤਾਂ ਉਹ ਲੋਕ ਇਹ ਸੰਸਥਾ ਨਾਲ ਜ਼ਰੂਰ ਜੁੜਨ ਤੇ ਆਪਣਾ ਖੂਨਦਾਨ ਜ਼ਰੂਰ ਕਰਨ। ਤੇ ਆਪਾਂ ਕਹਿੰਦੇ ਹਾਂ ਵੀ ਇਹ ਸੰਸਥਾ ਹੋਰ ਵੀ ਜਿਹੜਾ ਹੈਗਾ ਅੱਗੇ ਆਪਣਾ ਕੰਮ ਇਦਾਂ ਹੀ ਲਗਾਤਾਰ ਕਰਦੀ ਰਹੇ, ਲੋਕਾਂ ਦੀ ਜਾਨ ਬਚਾਉਂਦੀ ਰਹੇ। ਜਿਹੜਾ ਹੈਗਾ ਖੂਨਦਾਨ, ਜਿਹੜੇ ਲੋਕਾਂ ਨੂੰ ਖੂਨ ਨਹੀਂ ਮਿਲਦਾ ਗਾ, ਉਹਨਾਂ ਨੂੰ ਆਪਾਂ ਕਹਿੰਦੇ ਖੂਨ ਇਹ ਜਿਹੜਾ ਹੈਗਾ ਪ੍ਰੋਵਾਈਡ ਕਰਵਾ ਕੇ ਦੇਵੇ।